ਸੁਖੀ ਕੌਣ ਹੈ? ਸਤਿਗੁਰੂ ਕਹਿੰਦੇ ਅੱਜ ਦੇ ਇਸ ਸ਼ਬਦ ਦੇ ਮੁਤਾਬਕ ਸੁਖੀ ਹੈ ਜਿਉ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਜਿਹੜਾ ਉਹਦੀ ਸ਼ਰਨ, ਸ਼ਰਨ ਦਾ ਮਤਲਬ ਉਹਦੇ ਹੁਕਮ ਵਿੱਚ ਆ ਗਿਆ। ਤੂੰ ਆਪਣੇ ਹੁਕਮ ਵਿੱਚ ਜੇ ਰੁੱਖੀ ਦੇ ਦਿੱਤੀ, ਇਹਦੇ ਵਿੱਚ ਤੇਰਾ ਕੋਈ ਨਾ ਕੋਈ ਮੇਰਾ ਭਲਾ ਹੈ ਇਹਦੇ ਵਿੱਚ। ਤੇ ਜੇ ਤੂੰ ਆਪਣੇ ਹੁਕਮ ਦੇ ਵਿੱਚ ਕਿਸੇ ਮਹਿਲ ਵਿੱਚ ਰੱਖਿਆ, ਇਹਦੇ ਵਿੱਚ ਵੀ ਮੇਰਾ ਭਲਾ ਹੈ। ਜੇ ਤੂੰ ਆਪਣੇ ਹੁਕਮ ਵਿੱਚ ਇਹਨਾਂ ਮਹਿਲਾਂ ਚੋਂ ਮੈਨੂੰ ਇਹ ਹੈ, ਸ਼ਾਇਦ ਪਿਛਲੇ ਦਿਨੀ ਮੈਂ ਵਾਰਤਾ ਸਾਂਝੀ ਕੀਤੀ ਹੋਵੇ, ਕਹਿ ਕੇ ਫਿਰ ਸਮਾਪਤੀ ਕਰ ਦਿੰਦਾ। ਸੁੱਖ ਕੀ ਹੈ? ਜਿੱਥੇ ਤੂੰ ਰੱਖੇ ਉੱਥੇ ਠੀਕ ਹੈ, ਜਿੱਥੇ ਤੂੰ ਰੱਖੇ। ਦੁੱਖ ਕੀ ਹੈ? ਜਿੱਥੇ ਤੂੰ ਰੱਖੇ ਤੇ ਮੈਂ ਨਾ ਰਹਿਣਾ ਚਾਹਾਂ, ਉਹ ਦੁੱਖ ਹੈ ਬਸ। ਤੇ ਇਹ ਤਾਂ 99.99% ਸਾਡੀ ਸਾਰਿਆਂ ਦੀ ਸਮੱਸਿਆ ਹੈ। ਪਰਮਾਤਮਾ ਜਿੱਥੇ ਰੱਖੇ ਉੱਥੇ ਥੋੜ੍ਹੀ ਰਹਿਣਾ ਚਾਹੁੰਦਾ ਬੰਦਾ, ਬੰਦਾ ਉਦੋਂ ਅਗਾਂਹ ਲੰਘਦਾ ਹੈ। ਸ਼ਾਇਦ ਤੁਸੀਂ ਉਹ ਗੱਲ ਸੁਣੀ ਹੋਵੇ ਕਿ ਬਾਦਸ਼ਾਹ ਇੱਕ ਜਿਹੜਾ ਹੈਗਾ ਉਹ ਲੰਘਦਾ ਨਿੱਤ ਇੱਕ ਜਿਹੜਾ ਰਸਤੇ ਤੋਂ, ਤੇ ਉੱਥੇ ਇੱਕ ਫਕੀਰ ਬੈਠਾ ਹੈ। ਬਾਦਸ਼ਾਹ ਨੂੰ ਫਕੀਰ ਬੜਾ ਚੰਗਾ ਲੱਗਦਾ, ਉਹਨੂੰ ਇਹ ਲੱਗਦਾ ਵੀ ਬੜਾ ਹੀ ਸਿਆਣਾ ਬੰਦਾ, ਕਿਸੇ ਤੋਂ ਕੁਝ ਮੰਗਦਾ ਨਹੀਂ। ਕੋਈ ਦਿਨ ਹੋਵੇ ਵੀ ਆਪਾਂ ਇਹਨੂੰ ਨਾ ਆਪਣੇ ਘਰ ਲਿਜਾ ਕੇ ਸੇਵਾ ਕਰੀਏ ਇਹਦੀ। ਚਿਹਰੇ ਤੇ ਸਕੂਨ ਉਸ ਫਕੀਰ ਦੇ, ਬੜਾ ਹੀ ਸ਼ਾਂਤਮਈ ਬੈਠਾ ਹੈ। ਬਾਦਸ਼ਾਹ ਕਹਿੰਦਾ ਵੀ ਫਕੀਰ ਜੀ ਚੱਲੋਗੇ ਮੇਰੇ ਨਾਲ, ਅੱਜ ਤੁਹਾਡੀ ਸੇਵਾ ਕਰਨੀ ਹੈ ਕੁਝ। ਹੁਣ ਬਾਦਸ਼ਾਹ ਨੂੰ ਇਹ ਸੀ ਵੀ ਫਕੀਰ ਨੂੰ ਕਹਾਂਗੇ ਵੀ ਚੱਲੋਗੇ, ਤੇ ਫਕੀਰ ਪਹਿਲੇ ਬੋਲੇ ਕਹੇਗਾ ਵੀ ਮੈਂ ਨਹੀਂ ਜਾਂਦਾ, ਮੈਂ ਮਹਿਲਾਂ ਮੂਲਾਂ 'ਚ ਮੈਂ ਨਹੀਂ ਜਾਂਦਾ ਹੁੰਦਾ। ਫਕੀਰ ਕਹਿੰਦਾ ਕਿਉਂ ਨਹੀਂ, ਚਲੋ। ਬਾਦਸ਼ਾਹ ਬੜਾ ਹੈਰਾਨ ਹੋਇਆ, ਉਹ ਕਹਿੰਦਾ ਕਮਾਲ ਹੈ, ਇਹ ਤਾਂ ਇਉਂ ਲੱਗਦਾ ਵੀ ਇਹ ਤਾਂ ਨਿੱਤ ਬੈਠਦਾ ਹੀ ਇਸ ਕਰਕੇ ਸੀ ਵੀ ਮੈਨੂੰ ਉਡੀਕ ਹੀ ਰਿਹਾ ਸੀ ਵੀ ਕਿਸੇ ਦਿਨ ਬਾਦਸ਼ਾਹ ਕਹੇ ਤੇ ਮੈਂ ਚੱਲਾਂ। ਉਹ ਕਹਿੰਦਾ ਕਿਉਂ ਨਹੀਂ, ਚੱਲੋ, ਜੇ ਅੱਜ ਤੁਸੀਂ ਖਾਣਾ ਖਵਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਘਰੇ ਖਾ ਲੈਂਦਾ, ਕੋਈ ਐਡੀ ਗੱਲ ਨਹੀਂ ਹੈ। ਪਹਿਲਾਂ ਇੱਥੇ ਆਉਂਦੇ ਜਾਂਦੇ ਦੇ ਜਾਂਦੇ ਸੀ, ਉਹ ਖਾ ਲੈਂਦੇ ਸੀਗੇ, ਹੁਣ ਤੂੰ ਕਹਿ ਰਿਹਾ ਤਾਂ ਤੇਰੇ ਨਾਲ ਚੱਲ ਵੜਦੇ ਹਾਂ। ਬੜੇ ਸਹਿਜ ਮਤੇ ਨਾਲ ਹੀ ਫਕੀਰ ਉਹ ਬਾਦਸ਼ਾਹ ਦੇ ਨਾਲ ਚਲਾ ਜਾਂਦਾ ਤੇ ਉਹ ਘਰ ਜਾ ਕੇ ਬਾਦਸ਼ਾਹ ਦੀ ਸੇਵਾ ਕਰਦਾ। ਤੇ ਬਾਦਸ਼ਾਹ ਸ਼ਾਮ ਨੂੰ ਕਹਿੰਦਾ ਤੁਸੀਂ ਰਹੋਗੇ ਇੱਥੇ ਕੋਈ 2-4 ਦਿਨ? ਉਹ ਕਹਿੰਦਾ ਕਿਉਂ ਨਹੀਂ, ਰਹਿ ਪੈਂਦੇ ਆ। ਉਹਨੂੰ ਬਾਦਸ਼ਾਹ ਬੜਾ ਹੈਰਾਨ ਹੁੰਦਾ, ਉਹ ਕਹਿੰਦਾ ਫਕੀਰੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ ਵੀ ਮੈਂ ਇਹਨੂੰ ਕਿਹਾ ਵੀ ਮਹਿਲ ਵਿੱਚ ਰਹੇਗਾ, ਉਹ ਕਹਿੰਦੇ ਰਹਿ। ਫਕੀਰ ਕੀ ਤੇ ਮਹਿਲਾਂ ਦੇ ਸੁੱਖ ਕੀ, ਇਹ ਤਾਂ ਗਲਤ ਆ ਗੱਲ। ਬਾਦਸ਼ਾਹ ਦਾ ਵਿਸ਼ਵਾਸ ਉੱਠ ਖੜਦਾ ਫਕੀਰ ਤੋਂ। ਜਿਹੜਾ ਪਹਿਲਾਂ ਸਤਿਕਾਰ ਸੀ, ਬੰਦੇ ਦਾ ਮਨ ਇਸੇ ਤਰ੍ਹਾਂ ਹੀ ਹੈ, ਇੱਕ ਪਲ 'ਚ ਹੀ ਬਦਲ ਜਾਂਦਾ ਹੈ। ਕਿਸੇ ਬੰਦੇ ਨੂੰ ਅੰਦਰੋਂ ਪੜ੍ਹਿਆਂ ਤੋਂ ਬਿਨਾਂ ਹੀ ਅਸੀਂ ਉਹਦੇ ਪ੍ਰਤੀ ਆਪਣੀ ਧਾਰਨਾ ਆਪਣੇ ਕੋਲੋਂ ਹੀ ਬਣਾ ਲੈਂਦੇ ਹਾਂ। ਸਾਡੀਆਂ ਬਹੁਤੀਆਂ ਧਾਰਨਾਵਾਂ ਸਾਡੇ ਕੋਲੋਂ ਬਣੀਆਂ ਨੇ, ਅਗਲੇ ਨੂੰ ਪਤਾ ਨਹੀਂ ਅਸੀਂ ਪੜ੍ਹਿਆ ਕਿ ਨਹੀਂ। ਮੈਂ ਤਾਂ ਕਹਿੰਦਾ ਈਵਨ ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਵੀ ਸਾਡੀਆਂ ਹਜ਼ਾਰਾਂ ਧਾਰਨਾਵਾਂ ਗਲਤ ਬਣੀਆਂ ਹੋਈਆਂ ਨੇ ਅਜੇ ਤੱਕ, ਗੁਰੂ ਦੇ ਪ੍ਰਤੀ ਵੀ ਹੈਗੀਆਂ ਨੇ।
ਗੁਰੂ ਕਿਰਪਾ ਕਰੇ ਕਿਸੇ ਦਿਨ ਇਹ ਧਾਰਨਾਵਾਂ ਸਾਡੀਆਂ ਟੁੱਟ ਜਾਣ। ਹੁਣ ਉਹ ਬਾਦਸ਼ਾਹ ਨਿੱਤ ਉਹ ਫਕੀਰ ਨੂੰ ਕਹਿੰਦਾ ਵੀ ਹੋਰ ਰਹੋਗੇ ਕੁਝ ਦਿਨ? ਉਹ ਕਹਿੰਦਾ ਵੀ ਠੀਕ ਹੈ, ਹੋਰ ਰਹਿ ਪਾਂਗੇ। ਅਖੀਰ ਨੂੰ ਫਿਰ ਉਹ ਨਿੱਤਾ ਪ੍ਰਤੀ ਚੰਗਾ ਖਾਣਾ ਪੀਣਾ ਖਾਂਦਾ। ਬਾਦਸ਼ਾਹ ਕਹਿੰਦਾ ਵੀ ਹੁਣ ਤੁਹਾਡੀ ਫਕੀਰੀ ਤਾਂ ਗਈ। ਉਹ ਕਹਿੰਦਾ ਵੀ ਕਿਵੇਂ? ਕਹਿੰਦਾ ਇੰਨੇ ਦਿਨ ਹੁਣ ਮਹਿਲਾਂ ਦੇ ਸੁੱਖ ਭੋਗ ਕੇ ਕਿਤੇ ਜਾ ਕੇ ਫਿਰ ਪਰਤ ਕੇ ਉਹ ਰਾਹ ਦੇ ਵਿੱਚ ਕੁੱਲੀ ਦੇ ਵਿੱਚ ਬੈਠੇਗਾ ਤੂੰ ਹੁਣ? ਉਹ ਕਹਿੰਦਾ ਨਹੀਂ, ਤੇਰਾ ਭੁਲੇਖਾ ਹੈ, ਤੇਰਾ ਵਹਿਮ ਹੈ, ਤੂੰ ਅਜੇ ਤੱਕ ਮੈਨੂੰ ਜਾਣਿਆ ਨਹੀਂ ਚੰਗੀ ਤਰ੍ਹਾਂ। ਕਹਿਣ ਲੱਗਿਆ ਵੀ ਤੇਰੇ 'ਚ ਤੇ ਮੇਰੇ 'ਚ ਹੁਣ ਕੀ ਫਰਕ ਰਹਿ ਗਿਆ, ਤੂੰ ਵੀ ਤਾਂ ਉਹੀ ਕੁਝ ਖਾਂਦਾ। ਬਾਦਸ਼ਾਹ ਕਹਿੰਦਾ ਹੁਣ ਤੇਰੇ 'ਚ ਤੇ ਮੇਰੇ 'ਚ ਕੀ ਫਰਕ ਹੈ, ਉਹੀ ਕੁਝ ਖਾਣ ਪੀਣ ਰਹਿਣ ਸਹਿਣ ਉਹੀ ਹੋ ਗਿਆ, ਤੇ ਸੁੱਖ ਭੋਗਦਾ ਭੋਗਦਾ ਹੁਣ ਛੱਡ ਥੋੜ੍ਹੀ ਸਕੇਗਾ ਸੁੱਖਾਂ ਨੂੰ। ਫਕੀਰ ਕਹਿੰਦਾ ਵੀ ਨਹੀਂ, ਕਹਿੰਦਾ ਮੈਂ ਨਾ ਉਹ ਕੁੱਲੀ ਵਿੱਚ ਬੈਠਾ ਸੀ ਨਾ, ਮੈਂ ਉੱਥੇ ਵੀ ਉਹਦੇ ਸ਼ੁਕਰ 'ਚ ਸੀ, ਤੇਰੇ ਮਹਿਲਾਂ ਵਿੱਚ ਆ ਗਿਆ, ਮੈਂ ਇਹ ਨਹੀਂ ਕਹਿ ਰਿਹਾ ਵੀ ਤੂੰ ਮੈਨੂੰ ਦੇ ਰਿਹਾ, ਮੈਂ ਕਹਿੰਦਾ ਉੱਥੇ ਵੀ ਉਹਦੇ ਸ਼ੁਕਰ 'ਚ ਹੀ ਹੈ, ਮੇਰੀ ਅਵਸਥਾ ਅੰਦਰ ਦੀ ਉਹ ਹੈ। ਕਹਿਣ ਲੱਗਿਆ ਮੈਨੂੰ ਬਾਦਸ਼ਾਹ ਕਹਿੰਦਾ ਮੈਨੂੰ ਨਹੀਂ ਸਮਝ ਆਈ। ਉਹ ਕਹਿੰਦਾ ਆ ਜਾ ਤੈਨੂੰ ਦੱਸਦਾ। ਫਕੀਰ ਉਹਨੂੰ ਨਾਲ ਲੈ ਤੁਰਦਾ, ਕਹਿੰਦਾ ਵੀ ਅੱਜ ਆ ਜਾ ਤੈਨੂੰ ਦੱਸ ਦਿੰਦਾ ਮੈਂ ਵੀ ਮੇਰੇ ਅੰਦਰ ਦੀ ਅਵਸਥਾ ਕੀ ਹੈ ਤੇ ਤੇਰੇ ਅੰਦਰ ਦੀ ਕੀ ਹੈ। ਤਾਂ ਬਾਦਸ਼ਾਹ ਕਹਿੰਦਾ ਵੀ ਕੋਈ ਫਰਕ ਤਾਂ ਹੈ ਨਹੀਂ ਆਪਣਾ ਹੁਣ, ਪਰ ਚੱਲ ਫਿਰ ਵੀ ਮੈਂ ਤੇਰੇ ਨਾਲ ਚੱਲਦਾ। ਜਦੋਂ ਥੋੜ੍ਹੀ ਜਿਹੀ ਦੂਰ ਜਾਂਦੇ ਨੇ ਤਾਂ ਉਹ ਫਿਰ ਬਾਦਸ਼ਾਹ ਨੂੰ ਫਕੀਰ ਕਹਿੰਦਾ, ਜਦੋਂ ਹੱਦ ਮੁੱਕ ਜਾਂਦੀ ਨਾ ਬਾਦਸ਼ਾਹ ਦੇ ਰਾਜ ਦੀ, ਬਾਦਸ਼ਾਹ ਕਹਿੰਦਾ ਵੀ ਦੱਸੋ ਜੀ ਅੱਗੇ। ਉਹ ਕਹਿੰਦਾ ਆ ਜਾ ਬਸ ਚੱਲ ਗਏ। ਬਾਦਸ਼ਾਹ ਕਹਿੰਦਾ ਵੀ ਕਿੱਧਰ ਚੱਲੀਏ? ਉਹ ਕਹਿੰਦਾ ਵੀ ਆ ਜਾ, ਜਿਵੇਂ ਮੈਨੂੰ ਤੂੰ ਕਿਹਾ ਸੀ ਨਾ ਵੀ ਕੁੱਲੀ ਛੱਡ ਕੇ ਆ ਜਾਓ ਮੇਰੇ ਮਹਿਲਾਂ 'ਚ, ਕਹਿੰਦਾ ਮੈਂ ਉੱਠ ਕੇ ਤੁਰ ਪਿਆ ਸੀ ਨਾ ਤੇਰੇ ਨਾਲ, ਮੇਰੀ ਪਕੜ ਨਹੀਂ ਸੀ ਉਸ ਕੁੱਲੀ ਨਾਲ, ਤੂੰ ਮੇਰੇ ਨਾਲ ਤੁਰ ਸਕੇਂਗਾ ਆਪਣੇ ਮਹਿਲ ਛੱਡ ਕੇ ਇਸੇ ਤਰ੍ਹਾਂ? ਹੱਥ ਖੜੇ ਹੋ ਜਾਂਦੇ ਨੇ। ਉਹ ਕਹਿੰਦਾ ਨਹੀਂ, ਮੈਨੂੰ ਸਮਝ ਨਹੀਂ ਆਈ ਤੂੰ ਕਹਿ ਕੀ ਰਿਹਾ ਸੀ। ਉਹ ਕਹਿੰਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਉੱਥੇ ਬੈਠਾ ਜਾਂ ਮੈਂ ਉੱਥੇ ਬੈਠਾ, ਮੈਂ ਕਹਿੰਦਾ ਇੱਕ ਚੀਜ਼ ਤੇ ਹਾਂ ਵੀ ਇਹ ਪੇ ਦਾਤ ਤੇਰੀ, ਸਭ ਕੁਝ ਤੇਰੀਆਂ ਦਾਤਾਂ ਨੇ। ਜਿਉ ਸੁਖ ਕੋ, ਇਹਨੂੰ ਕਹਿੰਦੇ ਨੇ ਸ਼ਰਨ, ਜਿਉ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ।